ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ punjab ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਮੂਲ ਰੂਪ ਦੇ ਵਿੱਚ ਤਿੰਨ ਚਾਰ ਵੱਡੀਆਂ ਵੱਡੀਆਂ ਖਬਰਾਂ ਨੇ ਜਿਨ੍ਹਾਂ ਦਾ ਐਨਾਲਿਸਿਸ ਮੈਂ ਅੱਗੇ ਵਧਾਊਂਗਾ ਔਰ ਬਹੁਤ ਮਹੱਤਵਪੂਰਨ ਖਬਰਾਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਜ਼ਿਕਰ ਕਰਨਾ ਚਾਹੂੰਗਾ ਕਿ ਕੱਲ ਕੱਲ ਰਾਤ meeting ਖਤਮ ਹੋਈ ਹੈ ਲਗਭਗ ਦਸ ਕੁ ਵਜੇ ਦੇ ਆਸ-ਪਾਸ, ਜਿਹਦੇ ਵਿੱਚ punjab ਦੇ ਮੁੱਖ ਮੰਤਰੀ ਭਗਵੰਤ ਮਾਨ ਸੀ ਔਰ ਭਗਵੰਤ ਮਾਨ ਨੇ ਜਿਹੜਾ ਮਾਸਟਰ ਸਟ੍ਰੋਕ ਖੇਡਿਆ, ਉਹਨਾਂ ਨੇ ਇੱਕ meeting ਦਾ ਪ੍ਰਬੰਧ ਕਰਾਤਾ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਔਰ ਭਾਰਤ ਸਰਕਾਰ ਦੇ ਮੰਤਰੀਆਂ ਦੇ ਵਿਚਾਲੇ। ਭਗਵੰਤ ਮਾਨ ਖੁਦ ਵੀ ਉਸ meeting ਦੇ ਵਿੱਚ ਮੌਜੂਦ ਰਹੇ। ਬੜੀ ਅਹਿਮ meeting ਹੈ, ਮੈਂ ਪੂਰਾ ਵੇਰਵਾ ਉਹਦਾ ਪੇਸ਼ ਕਰਦਾ। ਕਿਸਾਨ ਜਥੇਬੰਦੀਆਂ ਦੀ meeting ਹੋਈ ਕਿਉਂਕਿ ਤੇਰਾਂ ਫਰਵਰੀ ਨੂੰ ਦਿੱਲੀ ਦੇ ਵਿੱਚ ਕੂਚ ਕਰਨ ਦਾ ਫੈਸਲਾ ਕੀਤਾ ਸੀ, ਵੱਡਾ ਅੰਦੋਲਨ ਦਾ ਐਲਾਨ ਕਰ ਦਿੱਤਾ ਸੀ ਕਿਸਾਨਾਂ ਨੇ, ਐਸਕੇਐਮ ਔਰ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਕਿ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਪਹੁੰਚਾਂਗੇ। ਔਰ ਕੱਲ ਕਿਸਾਨ ਦਿੱਲੀ ਪਹੁੰਚਣੇ ਸ਼ੁਰੂ ਹੋ ਗਏ। ਕੱਲ ਯੂਪੀ ਦੇ ਵਿੱਚੋਂ ਵੱਡੀ ਗਿਣਤੀ 'ਚ ਕਿਸਾਨ ਜਥੇਬੰਦੀਆਂ ਦੇ ਆਗੂ ਔਰ ਕਿਸਾਨ ਦਿੱਲੀ ਪਹੁੰਚਣਾ ਚਾਹੁੰਦੇ ਸੀ। ਨੋਇਡਾ ਬੈਰੀਕੇਡਿੰਗ ਕੀਤੀ ਗਈ, ਉਹਨਾਂ ਨੂੰ ਉੱਥੇ ਰੋਕਿਆ ਗਿਆ ਔਰ punjab ਤੋਂ ਬਹੁਤ ਵੱਡੀ ਗਿਣਤੀ 'ਚ ਕਿਸਾਨ ਸੰਗਠਨ ਨੇ ਜਿਹੜੇ ਉਹ ਆਪਣੀ ਤਿਆਰੀ ਕਰ ਰਹੇ ਸੀ। ਉਹਨਾਂ ਦੀਆਂ ਟਰੈਕਟਰ ਟਰਾਲੀਆਂ, ਰਹਿਣ ਸਹਿਣ, ਖਾਣ ਪੀਣ ਦਾ ਇੰਤਜ਼ਾਮ ਤਿਆਰ ਹੋ ਰਿਹਾ ਸੀ। ਇਹ ਗੱਲਾਂ ਵੱਖ-ਵੱਖ ਚੌਕਸੀ ਏਜੰਸੀਆਂ ਦੇ ਜ਼ਰੀਏ, ਇੰਟੈਲੀਜੈਂਸ ਦੇ ਜ਼ਰੀਏ ਭਾਰਤ ਸਰਕਾਰ ਕੋਲੇ ਵੀ ਇਹ ਗੱਲਾਂ ਪਹੁੰਚ ਗਈਆਂ ਕਿ ਇੱਕ ਪਾਸੇ ਪਾਰਲੀਮੈਂਟ ਦਾ ਸੈਸ਼ਨ ਹੈ ਔਰ ਦੂਜੇ ਪਾਸੇ ਵੱਡੀ ਗਿਣਤੀ 'ਚ ਕਿਸਾਨ ਆਗੂ ਦਿੱਲੀ ਪਹੁੰਚਣਗੇ ਤੇਰਾਂ ਤਰੀਕ ਨੂੰ। ਭਗਵੰਤ ਮਾਨ ਨੇ ਵੀ ਲਗਾਤਾਰ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਸੰਪਰਕ ਕੀਤਾ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਕਿਸਾਨਾਂ ਦੀ ਗੱਲ ਸੁਣੋ, ਉਹਨਾਂ ਦੀਆਂ ਮੰਗਾਂ ਮੰਨੋ ਔਰ ਇੱਕ meeting ਦਾ ਪ੍ਰਬੰਧ ਜਿਹੜਾ ਕੀਤਾ ਗਿਆ, meeting ਹੋਈ। ਭਾਰਤ ਦੇ ਭਾਰਤ ਸਰਕਾਰ ਦੇ ਤਿੰਨ ਮੰਤਰੀ ਕੱਲ ਫਿਰ ਚੰਡੀਗੜ੍ਹ ਪਹੁੰਚੇ। ਇਹ ਜਿਹੜੇ ਜਿਹੜੇ ਮੰਤਰੀ ਪਹੁੰਚੇ, ਮੈਂ ਉਹਨਾਂ ਦੇ ਨਾਮ ਵੀ ਦੱਸਦਾ। ਪਿਊਸ਼ ਗੋਇਲ ਕੇਂਦਰੀ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਸਾਨੂੰ ਪਤਾ ਹੈ। ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਪਹੁੰਚੇ, ਕਿਉਂਕਿ ਜਿਹੜੇ ਪਹਿਲੇ ਖੇਤੀਬਾੜੀ ਮੰਤਰੀ ਸੀ ਉਹ ਤਾਂ ਹੁਣ ਮੱਧ ਪ੍ਰਦੇਸ਼ ਦੇ ਵਿੱਚ ਬਣ ਗਏ ਸੀ ਵਿਧਾਨ ਸਭਾ ਦੇ ਸਪੀਕਰ। ਫਿਰ ਨਿਤਿਆਨੰਦ ਜੀ ਜਿਹੜੇ ਕਿ ਗ੍ਰਹਿ ਮੰਤਰਾਲੇ ਨਾਲ ਸੰਬੰਧਿਤ ਨੇ, ਰਾਜ ਮੰਤਰੀ ਨੇ ਗ੍ਰਹਿ ਮਹਿਕਮੇ ਦੇ, ਅਮਿਤ ਸ਼ਾਹ ਜੀ ਦੇ ਨਾਲ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਔਰ meeting ਕਈ ਘੰਟੇ ਚੱਲੀ। ਵੱਖ-ਵੱਖ ਕਿਸਾਨ ਸੰਗਠਨਾਂ ਦੇ ਆਗੂ ਮੌਜੂਦ ਸੀ ਉੱਥੇ, ਡੱਲੇਵਾਲ ਜੀ ਮੌਜੂਦ ਸੀ, ਹੋਰ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਔਰ ਕਿਸਾਨ ਮਜ਼ਦੂਰ ਜਥੇਬੰਦੀ, ਸਿਰਫ ਐਸਕੇਐਮ ਨਾਨ ਪੋਲੀਟੀਕਲ ਜਾਂ ਇਹ ਸਾਰੀਆਂ ਧਿਰਾਂ ਨਹੀਂ, ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਜਿਹੜੇ ਆਗੂ ਸੀ ਉਹ ਵੀ ਉੱਥੇ ਸ਼ਾਮਲ ਰਹੇ। ਔਰ ਕਿਸਾਨਾਂ ਦੀਆਂ ਉਹੀ ਮੰਗਾਂ ਕਿ ਹਜੇ ਤੱਕ ਐਮਐਸਪੀ ਦਾ ਕਾਨੂੰਨ ਨਹੀਂ ਬਣਿਆ, ਅਸੀਂ ਐਮਐਸਪੀ ਦੀ ਗਰੰਟੀ ਚਾਹੁੰਦੇ ਹਾਂ, ਐਮਐਸਪੀ ਦਾ ਕਾਨੂੰਨ ਚਾਹੁੰਦੇ ਹਾਂ। ਇੰਨੇ ਕਿਸਾਨ ਪਿਛਲੇ ਅੰਦੋਲਨ 'ਚ ਸ਼ਹੀਦ ਹੋਏ, ਉਹਨਾਂ ਦੇ ਮੁਆਵਜ਼ੇ ਮਾਮਲੇ ਪੈਂਡਿੰਗ ਹੈ। ਇੰਨੇ ਕਿਸਾਨਾਂ ਤੇ ਕੇਸ ਦਰਜ ਕੀਤੇ ਗਏ, ਭਾਵੇਂ ਰੇਲਵੇ ਦੇ ਸੀ, ਭਾਵੇਂ ਸਧਾਰਨ ਥਾਣਿਆਂ 'ਚ ਸੀ, ਬਹੁਤ ਸਾਰੇ ਕਿਸਾਨਾਂ ਤੇ ਕੇਸ ਵਾਪਸ ਨਹੀਂ ਹੋਏ ਵੱਖ-ਵੱਖ ਥਾਵਾਂ ਤੇ। ਔਰ ਬਿਜਲੀ ਆਰਡੀਨੈਂਸ ਦੀ ਮੰਗ ਸੀ, ਐਮਐਸਪੀ ਦੀ ਮੰਗ ਸੀ, ਕਿਸਾਨਾਂ ਦੇ ਕਰਜ਼ਿਆਂ ਦੀ ਮੁਆਫੀ ਦੀ ਮੰਗ ਸੀ। ਸੋ ਬਹੁਤ ਤਰ੍ਹਾਂ ਦੀਆਂ ਮੰਗਾਂ ਸੀ ਜਿਹੜੀਆਂ ਇੱਕ ਮੰਗ ਪੱਤਰ ਦੇ ਰੂਪ ਦੇ ਵਿੱਚ ਇਹਨਾਂ ਤਿੰਨਾਂ ਮੰਤਰੀਆਂ ਨੂੰ ਸੌਂਪੀਆਂ ਗਈਆਂ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੀ ਕਿਸਾਨੀ ਦਾ ਪੱਖ ਪੂਰਿਆ ਕਿ ਜ਼ਰੂਰ ਕੇਂਦਰ ਨੂੰ ਆਪਣੇ ਕੀਤੇ ਵਾਅਦੇ ਪੂਰੇ ਕੀਤੇ ਜਾਣੇ ਚਾਹੀਦੇ ਨੇ ਤਾਂ ਕਿ ਦਿੱਲੀ ਜਾ ਕੇ ਧਰਨਾ ਨਾ ਮਾਰਨਾ ਪਵੇ। ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਭਗਵੰਤ ਮਾਨ ਨੇ ਵੀ ਅੱਗੇ ਵੱਧ ਕੇ ਆਪਣੀ ਭੂਮਿਕਾ ਨਿਭਾਈ, ਕਿਤੇ ਨਾ ਕਿਤੇ ਮੌਕਾ ਹੈ ਜਦੋਂ ਚੋਣਾਂ ਆਉਣ ਵਾਲੀਆਂ ਨੇ, ਅਗਰ ਸਾਡੇ ਕਿਸਾਨ ਸੰਗਠਿਤ ਰਹੇ, ਅਗਰ ਸਾਡੇ ਕਿਸਾਨ ਸੰਗਠਿਤ ਰਹੇ ਤੇ ਇਹ ਮੌਕਾ ਜਦੋਂ ਭਾਰਤ ਦੀ ਸਰਕਾਰ ਉਹਨਾਂ ਦੀਆਂ ਮੰਗਾਂ ਮੰਨ ਸਕਦੀ ਹੈ। ਐਮਐਸਪੀ ਦਾ ਕਾਨੂੰਨ, ਉਹਦੇ ਬਾਰੇ ਕਮੇਟੀ ਔਰ ਕਰਜ਼ਾ ਮਾਫੀ ਤੋਂ ਲੈ ਕੇ ਤਮਾਮ ਮੰਗਾਂ ਨੇ ਜਿਹੜੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ, ਉਹ ਮਨਾਉਣ ਦਾ ਇਹ ਮੌਕਾ ਹੈ, ਕਿਉਂਕਿ ਚੌਵੀ ਦੀਆਂ ਚੋਣਾਂ ਨੂੰ ਕੁਝ ਹੀ ਮਹੀਨੇ ਨੇ, ਡੇਢ ਦੋ ਮਹੀਨੇ ਦੇ ਵਿੱਚ ਚੋਣਾਂ ਹੋਣੀਆਂ ਨੇ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, ਇੱਕ meeting ਕੱਲ ਹੋ ਗਈ, ਹੁਣ ਅੱਜ ਕੱਲ ਅਗਲੇ ਦਿਨਾਂ ਦੇ ਵਿੱਚ ਵੀ ਮੀਟਿੰਗਾਂ ਹੋਣਗੀਆਂ, ਬਹੁਤ ਜਲਦ ਮੀਟਿੰਗਾਂ ਦਾ ਦੌਰ ਸ਼ੁਰੂ ਹੋਏਗਾ। ਮੈਨੂੰ ਲੱਗਦਾ ਹੈ ਤੇਰਾਂ ਤੋਂ ਪਹਿਲਾਂ ਫਿਰ ਮੀਟਿੰਗਾਂ ਇੱਕ ਦੋ ਹੋ ਜਾਣਗੀਆਂ। ਸੋ ਇਸ ਕਰਕੇ ਬੜੇ ਮਹੱਤਵਪੂਰਨ ਦੌਰ ਦੇ ਵਿੱਚ ਗੱਲਬਾਤ ਪਹੁੰਚੀ ਹੈ। ਅਚਾਨਕ ਕਿਸਾਨ ਅੰਦੋਲਨ ਦੀ ਜਿਹੜੀ ਧਮਕ ਸੀ ਦਿੱਲੀ ਵਾਲੀ ਕਿ ਤੇਰਾਂ ਫਰਵਰੀ ਨੂੰ ਕਿਸਾਨ ਅੰਦੋਲਨ ਦਿੱਲੀ ਪਹੁੰਚੂਗਾ, ਇਹਦੇ ਨਾਲ ਗੱਲ ਇੱਕ ਵਾਰ ਫੇਰ ਵੱਡੇ ਪੱਧਰ ਤੇ ਤੁਰੀ ਹੈ ਔਰ ਕਿਤੇ ਨਾ ਕਿਤੇ ਕੇਂਦਰ ਦੀਆਂ ਏਜੰਸੀਆਂ ਚੌਕਸ ਹੋ ਗਈਆਂ ਕਿ ਅਗਰ ਪੁਰਾਣੇ ਕਿਸਾਨ ਅੰਦੋਲਨ ਦੀ ਤਰਜ਼ ਤੇ ਕਿਸਾਨ ਪਹੁੰਚ ਗਏ ਟਰੈਕਟਰ ਟਰਾਲੀਆਂ ਲੈ ਕੇ ਦੇਸ਼ ਭਰ ਦੀਆਂ ਜਥੇਬੰਦੀਆਂ ਦੇ, ਸੌ, ਡੇਢ ਸੌ, ਦੋ ਸੌ ਜਥੇਬੰਦੀਆਂ ਵੀ ਕਿਸਾਨਾਂ ਦੀਆਂ ਹੋ ਸਕਦੀਆਂ ਜਿਹੜੀਆਂ ਆਪਸ ਦੇ ਵਿੱਚ ਸੰਗਠਿਤ ਨੇ ਔਰ ਕੇਂਦਰ ਚੌਕਸ ਹੈ। ਔਰ meeting ਤੋਂ ਬਾਅਦ ਭਗਵੰਤ ਮਾਨ ਨੇ ਕੀ ਕਿਹਾ, ਇਹ ਵੀ ਇੱਕ ਵਾਰੀ ਜ਼ਰੂਰ ਸੁਣ ਲਈਏ। ਭਗਵੰਤ ਮਾਨ ਨੇ ਇੱਕ ਆਪਣਾ ਬਿਆਨ ਵੀ ਸ਼ਾਮ ਨੂੰ ਦੱਸਿਆ ਔਰ ਇੱਕ ਵਾਰੀ ਗੱਲ ਭਗਵੰਤ ਮਾਨ ਉਹਨਾਂ ਦੀ ਛੋਟੀ ਜਿਹੀ ਸੁਣ ਲਈਏ।
ਬੜੀ ਲੰਬੀ ਤੇ ਵਿਸਥਾਰ ਸਹਿਤ ਚਰਚਾ ਹੋਈ ਹੈ। ਬਹੁਤ ਸਾਰੇ ਜਿਹੜੇ ਪੱਖ ਰੱਖੇ ਗਏ ਔਰ ਬਹੁਤ ਸਾਰੀਆਂ ਜਿਹਨੂੰ ਆਪਾਂ ਮੰਗਾਂ ਨਹੀਂ ਕਵਾਂਗੇ, ਜਿਹੜੀਆਂ ਕਿਸਾਨ ਅੰਦੋਲਨ ਵੇਲੇ ਕਮਿਟਮੈਂਟਸ ਕੀਤੀਆਂ ਹੋਈਆਂ ਨੇ, ਉਹ ਚੋਂ ਬਹੁਤ ਸਾਰੀਆਂ ਉਹ ਵੀ ਨੇ। ਸੋ ਬਹੁਤ ਸਾਰੀਆਂ ਗੱਲਾਂ ਤੇ ਸਹਿਮਤੀ ਬਣੀ ਤੇ ਜਿਹਦੇ ਵਿੱਚ ਕਿਸਾਨ ਅੰਦੋਲਨ ਵੇਲੇ ਦੇ ਕੇਸ ਵਾਪਸ ਲੈਣੇ, ਚਾਹੇ ਉਹ ਰੇਲਵੇ ਨਾਲ ਸੰਬੰਧਿਤ ਨੇ, ਚਾਹੇ ਉਹ ਵੈਸੇ ਥਾਣਿਆਂ ਨਾਲ ਸੰਬੰਧਿਤ ਨੇ ਅਲੱਗ-ਅਲੱਗ ਰਾਜਾਂ ਦੇ ਵਿੱਚ, ਤੇ ਨਕਲੀ ਬੀਜਾਂ ਜਾਂ ਨਕਲੀ ਦਵਾਈਆਂ, ਸਪਰੇਆਂ ਜਿਹੜੀਆਂ ਨੇ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਾ, ਐਸੀ ਸਜ਼ਾ ਮਿਲੇ ਕਿ ਦੁਬਾਰਾ ਕੋਈ ਹਿੰਮਤ ਨਾ ਕਰ ਸਕੇ, ਇਹ ਗੱਲਾਂ ਹੋਈਆਂ ਔਰ ਮੌਕੇ ਤੇ ਹੀ ਉਹਨਾਂ ਗੱਲਾਂ ਤੇ ਸਹਿਮਤੀ ਬਣੀ। ਤੇ ਮੈਂ ਧੰਨਵਾਦ ਕਰਦਾ ਕਿਸਾਨ ਸੰਗਠਨਾਂ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ ਮੈਂ ਧੰਨਵਾਦ ਕਰਦਾ ਕਿ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਮੰਗਾਂ ਮਨਵਾਉਣ ਲਈ ਅਸੀਂ ਫਿਰ ਦੁਬਾਰਾ ਟਰੈਕਟਰ ਲੈ ਕੇ ਫਿਰ ਦੁਬਾਰਾ ਬੈਰੀਕੇਡਾਂ ਜਾਂ ਲੜਾਈਆਂ ਜਾਂ ਵਾਟਰ ਕੈਨਨਾਂ ਦਾ ਸਾਹਮਣਾ ਕਰੀਏ। ਕਿਤੇ ਕੋਈ ਟਰੈਕਟਰ ਪਲਟ ਗਿਆ, ਕਿਤੇ ਕੋਈ ਹਾਰਟ ਅਟੈਕ ਹੋ ਗਿਆ ਜਾਂ ਕੋਈ ਪੁਲਿਸ ਵਾਲੇ ਦੇ ਸੱਟ ਵੱਜੀ, ਹੈਗੇ ਤਾਂ ਆਪਣੀ ਹੈ ਸਾਰੇ। ਸੋ ਅਸੀਂ ਕੋਈ ਚਾਹੁੰਦੇ ਨਹੀਂ ਕਿ ਜਾਨ ਮਾਲ ਦੀ ਕਿਸੇ ਵੀ ਕਿਸਮ ਦੀ ਨੁਕਸਾਨ ਹੋਵੇ। ਉਹੀ ਮੰਗਾਂ ਉੱਥੇ ਜਾ ਕੇ ਵੀ ਤਾਂ ਇਹੀ ਕਮੇਟੀ ਨੂੰ ਮਿਲਣਾ ਸੀ, ਅਸੀਂ ਉਹ ਕਮੇਟੀ ਵੀ ਇੱਥੇ ਬੁਲਾ ਲਈ। ਸੋ ਅੱਗੇ ਵਾਸਤੇ ਸਕੋਪ ਰੱਖਿਆ ਗਿਆ ਕਿ ਅਗਲੀਆਂ ਮੀਟਿੰਗਾਂ ਹੋਣਗੀਆਂ। ਕਿਸਾਨ ਸੰਗਠਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਜਿਹੜੇ ਸੰਗਠਨ ਹੈ ਉਹਦੇ ਵਿੱਚ ਗੱਲ ਕਰਾਂਗੇ। ਬਹੁਤ ਸਾਰੇ ਸੰਗਠਨ ਜੁੜੇ ਹੋਏ ਨੇ ਦੋਨਾਂ ਨਾਲ, ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਇਹ ਸ਼ਾਮਲ ਸੀ। ਇਹਨਾਂ ਦੇ ਨਾਲ ਬਹੁਤ ਸਾਰੇ ਦੇਸ਼ ਦੇ ਹੋਰ ਸੰਗਠਨ ਜੁੜੇ ਹੋਏ ਨੇ, ਸੌ, ਡੇਢ ਸੌ, ਦੋ ਸੌ ਦੇ ਕਰੀਬ। ਸੋ ਉਹ ਗੱਲ ਕਰ ਲੈਣਗੇ। ਇਨ ਦਾ ਮੀਨ ਟਾਈਮ ਉਹਨਾਂ ਨਾਲ ਸੰਪਰਕ ਰਹੂਗਾ। ਕੋਈ ਸੁਝਾਅ ਜਾਂ ਕੋਈ ਉਹਨਾਂ ਕੋਲੇ ਐਕਸਟਰਾ ਆਰਡੀਨਰੀ ਕੋਈ ਇੱਦਾਂ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਉਹਨਾਂ ਕੋਲੇ ਹੀ ਹੈ, ਉਹ ਦੇਣਗੇ ਤਾਂ ਸੈਂਟਰ ਸਰਕਾਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਖਤਮ ਕਰ ਦਾਂਗੇ।
ਸੋ ਹੁਣ ਦੂਸਰੀ ਵੱਡੀ ਖਬਰ ਦਾ ਰੁਖ ਕਰਦਾ। ਕੱਲ ਸ਼ਾਮ ਭਗਵੰਤ ਮਾਨ ਚੰਡੀਗੜ੍ਹ ਮੁੜੇ ਸੀ, ਲੇਕਿਨ ਕੱਲ ਸਵੇਰੇ ਉਹ ਦਿੱਲੀ ਪਹੁੰਚ ਗਏ ਸੀ। ਦਿੱਲੀ 'ਚ ਵੱਖ-ਵੱਖ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਪਹੁੰਚੇ। ਉਹ ਮੁੱਖ ਮੰਤਰੀ ਜਿਹੜੇ ਵਿਰੋਧੀ ਧਿਰ ਦੇ ਨੇ, ਭਾਵ ਜਿਨ੍ਹਾਂ ਦੀ ਸੱਤਾ BJP 'ਚ ਨਹੀਂ ਹੈ, BJP ਵਾਲੀ ਨਹੀਂ ਹੈ। ਇਹਦੇ ਵਿੱਚ ਹੋਰ ਬਹੁਤ ਸਾਰੇ ਆਗੂ ਵੀ ਸੀ india ਗਠਬੰਧਨ ਦੇ, ਅਰਵਿੰਦ kejariwal ਮੌਜੂਦ ਸੀ ਖਾਸ ਤੌਰ ਤੇ, ਕੇਰਲਾ ਤੋਂ, ਪੱਛਮੀ ਬੰਗਾਲ ਤੋਂ ਆਗੂ ਸੀਗੇ, ਭਗਵੰਤ ਮਾਨ ਉਚੇਚੇ ਤੌਰ ਤੇ ਮੌਜੂਦ ਸੀ।
ਔਰ ਇਹ ਸਾਰੇ ਮੁੱਖ ਮੰਤਰੀਆਂ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਜੰਤਰ ਮੰਤਰ ਤੇ ਧਰਨਾ ਸੀ, ਪਰ ਮੰਗ ਇਹ ਸੀ ਕਿ ਕੇਂਦਰ ਸਰਕਾਰ ਪੱਖਪਾਤ ਕਰ ਰਹੀ ਹੈ ਫੰਡ ਔਰ ਗ੍ਰਾਂਟਾਂ ਦੇ ਪੈਸੇ ਜਾਰੀ ਕਰਨ ਦੇ ਮਾਮਲੇ ਦੇ ਵਿੱਚ। ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦਾ ਮੁੱਦਾ ਬਹੁਤ ਵੱਡੇ ਪੱਧਰ ਤੇ ਉਭਾਰਿਆ ਔਰ ਇਹ ਜ਼ਰੂਰੀ ਵੀ ਸੀ, ਕਿਉਂਕਿ ਹਰ ਗੱਲ ਪਿੱਛੇ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਬੜਾ ਜ਼ਰੂਰੀ ਹੈ ਕਿ ਸੰਘੀ ਢਾਂਚੇ ਦੀ ਪੈਰਵਾਈ ਕੀਤੀ ਜਾਵੇ, ਰਾਖੀ ਕੀਤੀ ਜਾਵੇ, ਪਹਿਰੇਦਾਰੀ ਕੀਤੀ ਜਾਵੇ, ਕਿਉਂਕਿ ਸਾਡਾ ਮੁਲਕ ਵੱਖ-ਵੱਖ ਸੂਬਿਆਂ ਦੇ ਸੰਘ ਦੇ ਰੂਪ ਦੇ ਵਿੱਚ ਹੋਂਦ ਦੇ ਵਿੱਚ ਆਇਆ। ਔਰ ਭਗਵੰਤ ਮਾਨ ਨੇ ਕੱਲ BJP ਤੇ ਜੰਮ ਕੇ ਸਿਆਸੀ ਹਮਲੇ ਕੀਤੇ ਕਿ ਕਿਵੇਂ ਸਾਡੇ ਆਰਡੀਐਫ ਦੇ ਪਚਵੰਜਾ ਪਚਵੰਜਾ ਸੌ ਕਰੋੜ ਰੁਪਇਆ ਪਿਆ, ਕੁੱਲ ਮਿਲਾ ਕੇ ਅੱਠ ਹਜ਼ਾਰ ਕਰੋੜ ਦੇ ਕਰੀਬ ਪੰਜਾਬ ਦਾ ਪੈਸਾ ਬਕਾਇਆ ਜਿਹੜਾ ਪੰਜਾਬ ਨੂੰ ਮਿਲ ਨਹੀਂ ਰਿਹਾ। ਔਰ ਭਗਵੰਤ ਮਾਨ ਦਾ ਕਹਿਣਾ ਕਿ ਹੋਰ BJP ਵਾਲੇ ਸੂਬਿਆਂ ਦੇ ਪੈਸੇ ਇਸ ਤਰੀਕੇ ਨਾਲ ਨਹੀਂ ਰੋਕੇ ਜਾਂਦੇ, ਸਾਡੇ ਪੈਸੇ ਕਿਉਂ ਰੋਕੇ ਜਾ ਰਹੇ ਨੇ? ਔਰ ਜੰਮ ਕੇ ਭਗਵੰਤ ਮਾਨ ਨੇ BJP ਤੇ ਤਿੱਖੇ ਹਮਲੇ ਕੀਤੇ। ਮੇਅਰ ਦੀ ਚੋਣ, ਚੰਡੀਗੜ੍ਹ ਦੀ ਮੇਅਰ ਦੀ ਚੋਣ ਦਾ ਮੁੱਦਾ ਵੀ ਉਹਨਾਂ ਨੇ ਚੱਕਿਆ ਕਿ ਅਗਰ ਛੱਤੀ ਵੋਟਾਂ ਗਿਣਨ 'ਚ ਇੰਨੇ ਵੱਡੇ ਨੁਕਸ ਖਾਮੀਆਂ ਨੇ, ਤੇ ਫਿਰ ਜਦੋਂ ਮੁਲਕ ਦੀ ਡੇਢ ਸੌ ਕਰੋੜ ਆਬਾਦੀ ਦੇ ਵਿੱਚੋਂ ਅੱਸੀ ਨੱਬੇ ਕਰੋੜ ਵੋਟਾਂ ਗਿਣੀਆਂ ਜਾਣੀਆਂ ਨੇ ਤੇ ਉਸ ਵੇਲੇ ਕੀ ਹੋਏਗਾ? ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਿਸ ਤਰ੍ਹਾਂ ਨਾਲ ਚੰਡੀਗੜ੍ਹ ਦੀ ਚੋਣ ਦੇ ਵਿੱਚ ਖਾਮੀਆਂ ਉਜਾਗਰ ਹੋਈਆਂ ਨੇ, ਵੱਡੇ ਪੱਧਰ ਤੇ ਸਾਡੇ ਮੁਲਕ ਦੇ ਵਿੱਚ ਚੋਣ ਪ੍ਰਬੰਧਾਂ ਤੇ ਸਵਾਲ ਖੜੇ ਹੋਏ ਨੇ। ਦੇਸ਼ ਦੀ ਸੁਪਰੀਮ ਕੋਰਟ ਨੇ ਚੰਡੀਗੜ੍ਹ 'ਚ ਮੇਅਰ ਦੀ ਚੋਣ ਤੇ ਬਹੁਤ ਵੱਡੀਆਂ ਟਿੱਪਣੀਆਂ ਕੀਤੀਆਂ ਨੇ ਕਿ ਇਹ ਲੋਕਤੰਤਰ ਦੇ ਘਾਣ ਵਰਗੀ ਸਥਿਤੀ ਹੈ ਔਰ ਜ਼ਰੂਰ ਇਹਦੇ ਤੇ ਸੁਪਰੀਮ ਕੋਰਟ ਕੋਈ ਨਾ ਕੋਈ ਐਕਸ਼ਨ ਆਉਂਦੇ ਦਿਨਾਂ 'ਚ ਲਏਗੀ। ਪਰ ਭਗਵੰਤ ਮਾਨ ਨੇ ਇਹਨਾਂ ਸਾਰੇ ਮੁੱਦਿਆਂ ਨੂੰ ਉਭਾਰਿਆ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ ਖੁੱਲ੍ਹ ਕੇ ਪੰਜਾਬ ਦਾ ਪੱਖ ਰੱਖਿਆ ਔਰ ਉੱਥੇ ਡਟ ਕੇ ਗੱਲ ਪੰਜਾਬ ਦੇ ਹੱਕ 'ਚ ਕੀਤੀ। ਇੱਥੇ ਵੀ ਭਗਵੰਤ ਮਾਨ ਉਹਨਾਂ ਦੇ ਜਿਹੜੇ ਭਾਸ਼ਣ ਸੀ, ਉਹਨਾਂ ਦੇ ਕੁਝ ਕਲਿੱਪ ਅਸੀਂ ਜ਼ਰੂਰ ਸੁਣੀਏ ਤਾਂ ਕਿ ਸਮਝ ਆਵੇ ਕਿ ਦਿੱਲੀ 'ਚ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਮੁੱਦੇ ਕਿਵੇਂ ਚੱਕੇ।
अभी आपने देखा होगा डेमोक्रेसी का हाल चंडीगढ़ में। छत्तीस पार्षद हैं, उसमें india अलायंस के बीस हैं, इनके सोलह हैं, including member parliament of Chandigarh. तो इनके सोलह के सोलह ठीक उन्होंने वोट डाला, लेकिन हमारे बीस में से आठ को इनवैलिड वोट कर दिया कि इन, इनका वोट गलत डाला हुआ है, इनको वोट नहीं डालना आता, इन्होंने मोहर अच्छे से नहीं लगाई। अरे भाई, वो पहली बार मोहर नहीं लगा रहे थे, हर साल चुनाव होता है, चौथी पांचवी बार लगा रहे थे। लेकिन जब बीडीओ साहब फिर सुप्रीम कोर्ट जाना पड़ा, जब सुप्रीम कोर्ट ने देखा, सबने देखा कैसे वोटों की गिनती हो रही थी, ऐसे वो प्रिजाइडिंग अफसर, ये किधर रखूं, BJP वालों के काम मैं इधर रख देता हूं, फिर ये वाली, चलो ये वाली भी इधर ही रख देता हूं, थोड़ा इनको बढ़ाना। ऐसे आप मीडिया खड़ा है, ये बात ध्यान से सुन लेना और टेलीकास्ट कर देना अगर आपके मालिक माने तो।
छत्तीस वोट गिनने में आठ वोट कैंसिल कर दिए, ऑलमोस्ट पच्चीस परसेंट वोटों का घोटाला हो गया। मात्र छत्तीस वोट गिनने में पच्चीस परसेंट वोटों का घोटाला कर गए। अभी मई जून में नब्बे करोड़ वोट गिनने हैं, चिंता इस बात की है उसमें क्या करेंगे ये। छत्तीस वोट नहीं गिन रहे। एक दस बाई दस किलोमीटर का शहर है चंडीगढ़, वो हार नहीं सकते, बर्दाश्त नहीं होती हार, लेकिन पूरे देश में क्या होगा, चिंता इस बात की है।
ਇੱਕ ਹੋਰ ਬੜੀ ਅਹਿਮ ਖਬਰ ਹਰਜੋਤ ਜੀ ਕੱਲ ਸੁਰਖੀਆਂ ਦੇ ਵਿੱਚ ਰਹੀ। ਦੇਖਣ ਵਾਲੀ ਗੱਲ ਇਹ ਹੈ ਕਿ ਗਿਆਰਾਂ ਫਰਵਰੀ ਨੂੰ congress ਦੀ ਵਰਕਰ ਕਨਵੈਨਸ਼ਨ ਹੈ ਗਿਆਰਾਂ ਫਰਵਰੀ ਨੂੰ, ਤੇ ਹੁਣ ਪਤਾ ਲੱਗਿਆ ਕਿ ਦਸ ਅਤੇ ਗਿਆਰਾਂ ਫਰਵਰੀ ਨੂੰ ਅਰਵਿੰਦ kejariwal ਵੀ punjab ਦੇ ਵਿੱਚ ਆ ਰਹੇ ਨੇ। ਭਾਵ ਕਿ aam aadmi ਪਾਰਟੀ ਨੇ ਵੀ ਆਪਣਾ ਪ੍ਰੋਗਰਾਮ ਦਸ ਅਤੇ ਗਿਆਰਾਂ ਫਰਵਰੀ ਦਾ ਰੱਖ ਦਿੱਤਾ। ਦਸ ਫਰਵਰੀ ਨੂੰ ਖੰਨਾ ਦੇ ਵਿੱਚ aam aadmi ਪਾਰਟੀ ਵੱਲੋਂ ਇੱਕ ਵੱਡਾ ਸਮਾਗਮ ਕੀਤਾ ਜਾ ਰਿਹਾ, ਜਿੱਥੇ ਮੁੱਖ ਮੰਤਰੀ ਅਰਵਿੰਦ kejariwal ਅਤੇ ਭਗਵੰਤ ਮਾਨ ਪਹੁੰਚਣਗੇ ਔਰ ਅਗਲੇ ਦਿਨ ਗਿਆਰਾਂ ਫਰਵਰੀ ਨੂੰ ਮਲਿਕਾਰਜੁਨ ਖੜਗੇ congress ਦੀ ਵਰਕਰ ਕਨਵੈਨਸ਼ਨ ਦੇ ਵਿੱਚ ਹਿੱਸਾ ਲੈਣ ਪਹੁੰਚਣਗੇ। ਸੋ ਕਿਤੇ ਨਾ ਕਿਤੇ ਇਹ ਗੱਲ ਸਾਫ਼ ਹੋ ਗਈ ਕਿ ਦੋਵੇਂ ਪਾਰਟੀਆਂ ਵੀਹ ਸੌ ਚੌਵੀ ਦੇ ਵਿੱਚ punjab ਦੇ ਵਿੱਚ ਗਠਬੰਧਨ 'ਚ ਚੋਣਾਂ ਨਹੀਂ ਲੜਨਗੀਆਂ, ਕਿਉਂਕਿ ਮਲਿਕਾਰਜੁਨ ਖੜਗੇ ਦੇ ਵਰਕਰ ਕਨਵੈਨਸ਼ਨ ਭਾਵ ਇੱਕ ਵੱਡੀ ਰੈਲੀ ਤੋਂ ਇੱਕ ਦਿਨ ਪਹਿਲਾਂ aam aadmi ਪਾਰਟੀ ਨੇ ਆਪਣਾ ਸਮਾਗਮ ਰੱਖ ਕੇ, ਔਰ ਉਹ ਵੀ ਸਮਰਾਲੇ ਦੇ ਬਿਲਕੁਲ ਨੇੜੇ ਖੰਨਾ, ਖੰਨਾ ਅਤੇ ਸਮਰਾਲਾ ਲਗਭਗ ਨੇੜੇ ਨੇੜੇ ਨੇ, ਇੱਕ ਸੜਕ ਸਾਂਝੀ ਉਹਨਾਂ ਨੂੰ ਜੋੜਦੀ ਹੈ, ਪਹਿਲਾਂ ਫਿਰ ਖੰਨਾ ਆਉਂਦਾ ਅਗਰ ਨੈਸ਼ਨਲ ਹਾਈਵੇ ਤੋਂ ਆਈਏ ਤੇ ਫਿਰ ਸਮਰਾਲਾ। ਸੋ ਅਰਵਿੰਦ kejariwal ਦਾ ਵੱਡਾ ਸਮਾਗਮ ਸਮਰਾਲਾ ਖੰਨੇ ਔਰ ਮਲਿਕਾਰਜੁਨ ਖੜਗੇ ਦਾ ਸਮਰਾਲੇ ਇੱਕ ਦਿਨ ਬਾਅਦ ਗਿਆਰਾਂ ਫਰਵਰੀ ਨੂੰ। ਹੁਣ ਦਸ ਫਰਵਰੀ ਨੂੰ ਅਰਵਿੰਦ kejariwal ਦੇ ਵੱਡੇ ਸਮਾਗਮਾਂ ਤੋਂ ਬਾਅਦ ਕਿਤੇ ਨਾ ਕਿਤੇ aam aadmi ਪਾਰਟੀ ਇੱਕ ਦਿਨ ਪਹਿਲਾਂ ਇੱਕ ਵਾਰ ਫਿਰ ਤੇਰਾਂ ਜ਼ੀਰੋ ਦਾ ਨਾਅਰਾ ਬੁਲੰਦ ਕਰੇਗੀ ਔਰ ਇਹਦਾ ਮਤਲਬ ਇਹ ਹੈ ਕਿ aam aadmi ਪਾਰਟੀ ਖੁੱਲ੍ਹ ਕੇ punjab ਦੇ ਵਿੱਚ ਤੇਰਾਂ ਜ਼ੀਰੋ ਦੇ ਨਾਅਰੇ ਨਾਲ ਅੱਗੇ ਵਧੇਗੀ। ਇਹ ਵੀ ਇੰਤਜ਼ਾਰ ਨਹੀਂ ਕੀਤਾ ਗਿਆ ਕਿ ਅਗਰ ਗਿਆਰਾਂ ਫਰਵਰੀ ਨੂੰ ਮਲਿਕਾਰਜੁਨ ਖੜਗੇ ਆਉਂਦੇ ਨੇ ਤੇ ਉਹ ਉਸ ਤੋਂ ਬਾਅਦ ਆਉਂਦੇ ਦਿਨਾਂ ਦੇ ਵਿੱਚ ਕੀ ਫੈਸਲਾ ਕਰਦੇ ਨੇ। ਕੀ ਮਲਿਕਾਰਜੁਨ ਖੜਗੇ ਇਹ ਫੈਸਲਾ ਕਰਨਗੇ ਕਿ ਅਸੀਂ ਆਪਣੇ ਪੱਧਰ ਤੇ punjab ਦੀਆਂ ਤੇਰਾਂ ਸੀਟਾਂ ਤੇ ਲੜਨਾ ਹੈ ਜਾਂ ਅਸੀਂ aam aadmi ਪਾਰਟੀ ਨਾਲ ਕੋਈ ਸਮਝੌਤਾ ਜਾਂ ਤਾਲਮੇਲ ਰੱਖਣਾ ਹੈ? ਕਿਉਂਕਿ ਇਹ ਮੰਨਿਆ ਜਾ ਰਿਹਾ ਸੀ ਕਿ ਮਲਿਕਾਰਜੁਨ ਖੜਗੇ ਆਖਰੀ ਫੈਸਲਾ ਕਰਨਗੇ ਇਸ ਵਰਕਰ ਕਨਵੈਨਸ਼ਨ ਤੋਂ ਬਾਅਦ। ਇਸ ਵਰਕਰ ਕਨਵੈਨਸ਼ਨ ਦੇ ਵਿੱਚ ਆ ਕੇ ਮਲਿਕਾਰਜੁਨ ਖੜਗੇ ਪਹਿਲਾਂ ਇਹ ਦੇਖਣਗੇ ਕਿ ਕੀ ਪੰਜਾਬ ਦੀ congress ਦੇ ਵਿੱਚ ਇੰਨੀ ਤਾਕਤ ਹੈ, ਪੰਜਾਬ ਦੀ congress ਇੰਨੀ ਸੰਗਠਿਤ ਹੈ, ਇੰਨੀ ਜੋਸ਼ 'ਚ ਹੈ ਕਿ ਉਹ punjab ਦੀਆਂ ਤੇਰਾਂ ਸੀਟਾਂ ਤੇ ਚੰਗਾ ਰਿਜ਼ਲਟ ਦੇ ਸਕੇ? ਕਿਉਂਕਿ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਵੀ congress ਦੀ ਹਾਈ ਕਮਾਂਡ ਨੂੰ punjab 'ਚ ਚੋਣਾਂ ਦੀਆਂ ਅਗਵਾਈ ਕਰਨ ਵਾਲੇ ਲੀਡਰਾਂ ਨੇ ਵੱਡੇ ਵੱਡੇ ਸੁਪਨੇ ਵਿਖਾਏ ਸੀ ਕਿ ਅਸੀਂ ਬਹੁਮਤ ਦੇ ਨਾਲ congress ਦੀ ਸਰਕਾਰ ਬਣਾਵਾਂਗੇ। ਫਿਰ ਸੱਤਰ ਅੱਸੀ ਸੀਟਾਂ ਜਿੱਤਣ ਦਾ ਦਾਅਵਾ punjab 'ਚ ਲੀਡਰਾਂ ਨੇ ਕੀਤਾ ਸੀ ਕਿ ਅਸੀਂ ਅੱਸੀ ਸੀਟਾਂ ਜਿੱਤਾਂਗੇ ਤੇ ਨਿਕਲੀਆਂ ਅਠਾਰਾਂ ਸੀਟਾਂ। ਉਸੇ ਤਰ੍ਹਾਂ ਦੇ ਦਾਅਵੇ ਹੁਣ ਵੀ punjab congress ਦੇ ਸੰਗਠਨ ਵੱਲੋਂ ਕੀਤੇ ਜਾ ਰਹੇ ਨੇ ਕਿ ਅਸੀਂ ਪਿਛਲੀ ਜਿੰਨੀਆਂ ਸੀਟਾਂ ਜਿੱਤਾਂਗੇ ਉਸ ਤੋਂ ਵੱਧ ਹੀ ਜਿੱਤਾਂਗੇ, ਭਾਵ ਪਿਛਲੀ ਵਾਰੀ congress ਅੱਠ ਸੀਟਾਂ ਜਿੱਤੇਗੀ। ਪਰ congress ਦੀ ਹਾਈ ਕਮਾਂਡ ਔਰ ਮੱਲਿਕਾਰਜੁਨ ਖੜਗੇ ਇਸ ਵਰਕਰ ਸੰਮੇਲਨ ਦੇ ਜ਼ਰੀਏ ਇਹ ਮੰਨਿਆ ਜਾ ਰਿਹਾ ਹੈ ਕਿ ਉਹ ਭਾਰ ਤੋਲਣ congress ਦਾ ਆ ਰਹੇ ਸੀ punjab 'ਚ ਕਿ ਜੋ congress ਦੇ ਸੰਗਠਨ ਦੇ ਲੀਡਰ ਕਹਿ ਰਹੇ ਨੇ ਕਿ ਉਹ ਸੱਚ ਹੈ ਜਾਂ ਨਹੀਂ ਹੈ। ਪਰ ਉਸ ਤੋਂ ਪਹਿਲਾਂ ਕਿ ਮੱਲਿਕਾਰਜੁਨ ਖੜਗੇ ਗਿਆਰਾਂ ਫਰਵਰੀ ਦੀ ਰੈਲੀ ਚ ਆਉਂਦੇ, ਕੋਈ ਆਪਣਾ ਓਪੀਨੀਅਨ ਬਣਾਉਂਦੇ, aam aadmi ਪਾਰਟੀ ਵੱਲੋਂ ਵੱਡੇ ਪ੍ਰੋਗਰਾਮ ਰੱਖ ਦਿੱਤੇ ਗਏ ਨੇ, ਜਿਸ ਦਾ ਮਤਲਬ ਹੈ ਕਿ aam aadmi ਪਾਰਟੀ ਤੇਰਾਂ ਜ਼ੀਰੋ ਦੇ ਨਾਅਰੇ ਨਾਲ ਅੱਗੇ ਵਧੇਗੀ। ਹੁਣ ਇਹ ਗੱਲ ਲਗਭਗ ਸਾਫ਼ ਹੈ ਕਿ ਦੋਨੇ ਧਿਰਾਂ ਨੂੰ ਆਪਣੇ ਪੱਧਰ ਤੇ ਅੱਗੇ ਵਧਣਾ ਪਏਗਾ। ਉਂਝ ਅਗਰ ਹਰਜੋਤ ਜੀ punjab 'ਚ aap ਔਰ congress ਮਿਲ ਕੇ ਚੋਣਾਂ ਲੜਦੇ ਤੇ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਨੂੰ ਚੰਡੀਗੜ੍ਹ ਸਮੇਤ ਚੌਦਾਂ ਦੀਆਂ ਚੌਦਾਂ ਸੀਟਾਂ ਤੇ aap ਅਤੇ congress ਮਿਲ ਕੇ ਹਰਾ ਸਕਦੇ ਸੀ, ਜੋ ਸਥਿਤੀਆਂ ਮੌਜੂਦਾ ਸਮੇਂ ਦੇ ਵਿੱਚ ਨੇ, ਕਿਉਂਕਿ ਅਕਾਲੀ ਦਲ ਔਰ bjp ਅਲੱਗ-ਅਲੱਗ ਲੜ ਰਹੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਇਹਨਾਂ ਦਾ ਵੋਟ ਫੀਸਦ ਹੈ ਜਿਹੜਾ ਉਹ congress ਔਰ aap ਨਾਲੋਂ ਬਹੁਤ ਘੱਟ ਰਹਿ ਸਕਦਾ ਸੀ। ਪਰ ਅਗਰ ਅਕਾਲੀ ਦਲ ਔਰ bjp ਦਾ ਗੱਠਜੋੜ ਹੋ ਜਾਂਦਾ ਭਵਿੱਖ 'ਚ ਤੇ ਫਿਰ congress ਔਰ aam aadmi ਪਾਰਟੀ ਦਾ ਗੱਠਜੋੜ ਨਹੀਂ ਹੁੰਦਾ, ਤੇ ਫਿਰ ਜਿਹੜਾ punjab 'ਚ ਮੈਨੂੰ ਮੁਕਾਬਲਾ ਨਜ਼ਰ ਆਉਂਦਾ ਹੈ ਫਿਰ ਉਹ aam aadmi ਪਾਰਟੀ ਅਤੇ ਅਕਾਲੀ ਗੱਠਜੋੜ ਦੇ ਵਿਚਾਲੇ ਬਣ ਜਾਏਗਾ, ਕਿਉਂਕਿ congress ਆਪਣੇ ਦਮ ਤੇ ਮੈਨੂੰ ਇਸ ਸਥਿਤੀਆਂ 'ਚ ਨਹੀਂ ਲੜ ਲੱਗਦੀ ਕਿ ਉਹ ਤੇਰਾਂ ਜ਼ੀਰੋ ਦਾ ਮੁਕਾਬਲਾ ਕਰ ਸਕੇ ਜਾਂ ਪਿਛਲੀਆਂ ਅੱਠ ਸੀਟਾਂ ਬਰਕਰਾਰ ਰੱਖ ਸਕੇ, ਕਿਉਂਕਿ ਉਹਦੇ ਪਿੱਛੇ ਬਹੁਤ ਵੱਡੇ ਵੱਡੇ ਕਾਰਨ ਨੇ। ਵੀਹ ਸੌ ਬਾਈ ਤੋਂ ਪਹਿਲਾਂ ਵੀ ਉਹਨਾਂ ਕਾਰਨਾਂ ਨੇ congress ਨੂੰ ਡੁਬੋਇਆ ਸੀ। ਅੱਜ ਵੀ congress ਦੇ ਵਿੱਚ ਗੁੱਟਬਾਜ਼ੀ ਹੈ, congress 'ਚ ਬਹੁਤ ਜ਼ਿਆਦਾ ਫੁੱਟ ਹੈ, congress ਦੇ ਵਿੱਚ ਟਿਕਟਾਂ ਦੇ ਚਾਹਵਾਨ ਧੜੇ ਬਹੁਤ ਜ਼ਿਆਦਾ ਨੇ, congress ਦੇ ਵਿੱਚ ਉਸ ਤਰ੍ਹਾਂ ਦਾ ਅਨੁਸ਼ਾਸਨ ਨਹੀਂ ਹੈ ਕਿ ਇੱਕ ਉਮੀਦਵਾਰ ਨੂੰ ਟਿਕਟ ਮਿਲ ਗਈ ਤਾਂ ਸਾਰੇ ਉਹਨੂੰ ਜਿਤਾਉਣ 'ਚ ਲੱਗਣਗੇ, ਜਿਵੇਂ aam aadmi ਪਾਰਟੀ ਜਾਂ bjp 'ਚ ਹੁੰਦਾ। ਸੋ congress 'ਚ ਅਗਰ ਇੱਕ ਧੜੇ ਨੂੰ ਟਿਕਟ ਮਿਲੀ ਤਾਂ ਸਾਰੇ ਧੜੇ ਉਸ ਲੀਡਰ ਨੂੰ ਹਰਾਉਣ ਦੀ ਕੋਸ਼ਿਸ਼ ਕਰਨਗੇ ਜਿਹੜੇ ਜਿਹੜੇ ਧੜੇ ਨੂੰ ਟਿਕਟ ਮਿਲੀ ਹੋਏਗੀ। ਇਹ congress ਦੇ ਵਿੱਚ ਆਮ ਜਿਹੜੇ ਵਰਕਰ ਨੇ, ਵਲੰਟੀਅਰਸ ਨੇ, ਉਹਨਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਰਹਿੰਦਾ ਹੈ ਕਿ ਉਸ ਤਰ੍ਹਾਂ ਦਾ ਅਨੁਸ਼ਾਸਨ congress ਪਾਰਟੀ ਵਿੱਚ ਨਹੀਂ ਹੈ। ਹੁਣ ਵੀ ਅਸੀਂ ਵੇਖਦੇ ਹਾਂ।
ਕਿ navjot Singh sidhu ਦੇ ਮਾਮਲੇ ਦੇ ਉੱਤੇ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਇਹਨਾਂ ਯਤਨਾਂ 'ਚ ਲੱਗੇ ਨੇ ਕਿ navjot Singh sidhu ਗਿਆਰਾਂ ਵਾਲੀ ਵਰਕਰ ਕਨਵੈਨਸ਼ਨ ਦੇ ਵਿੱਚ ਨਾ ਪਹੁੰਚਣ। ਇਸ ਤਰ੍ਹਾਂ ਦੀਆਂ ਲੁਕਵੀਆਂ ਸਾਜ਼ਿਸ਼ਾਂ ਕਈ ਤਰ੍ਹਾਂ ਦੀਆਂ ਕੀਤੀਆਂ ਜਾ ਰਹੀਆਂ ਨੇ, ਨੋਟਿਸ ਦੀਆਂ ਅਫਵਾਹਾਂ ਚੱਲ ਰਹੀਆਂ ਨੇ, ਜਦਕਿ navjot Singh sidhu ਨੂੰ ਹਾਈ ਕਮਾਂਡ ਨੇ ਕੋਈ ਨੋਟਿਸ ਨਹੀਂ ਭੇਜਿਆ। ਉਂਝ navjot Singh sidhu ਉਹਨਾਂ ਹਾਲਾਤਾਂ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਜਦੋਂ ਉਹਨਾਂ ਨੂੰ ਅਧਿਕਾਰਿਕ ਤੌਰ ਤੇ ਸੱਦਾ ਪੱਤਰ ਭੇਜਿਆ ਗਿਆ ਹੋਵੇ ਜਾਂ congress ਦੀ ਹਾਈ ਕਮਾਂਡ ਉਹਨਾਂ ਨੂੰ ਪਹੁੰਚਣ ਲਈ ਕਵੇ, ਕਿਉਂਕਿ ਇਸ ਵਕਤ navjot Singh sidhu punjab ਦੇ ਵਿੱਚ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਆਪਣੀ ਚੰਗੀ ਪੈਠ ਰੱਖਦੇ ਨੇ। ਲੋਕਾਂ ਦੇ ਵਿੱਚ navjot Singh sidhu ਦਾ ਵੀ ਆਧਾਰ ਹੈ ਔਰ ਬਾਈ ਤੋਂ ਪਹਿਲਾਂ ਵੀ navjot Singh sidhu ਜਦੋਂ ਲੋਕਾਂ ਨੂੰ ਲੱਗਦਾ ਸੀ ਕਿ ਚਿਹਰਾ ਬਣਨਗੇ, congress ਨੇ ਉਹਨਾਂ ਨੂੰ ਚਿਹਰਾ ਨਹੀਂ ਬਣਾਇਆ ਤੇ congress ਅਠਾਰਾਂ ਤੇ ਸਿਮਟੀ। ਸੋ ਹੁਣ ਗਿਆਰਾਂ ਤਰੀਕ ਦੀ ਜਿਹੜੀ ਵਰਕਰ ਕਨਵੈਨਸ਼ਨ ਹੈ, ਉਹਨੇ punjab 'ਚ ਵੀਹ ਸੌ ਚੌਵੀ ਤੋਂ ਪਹਿਲਾਂ congress ਦਾ ਭਵਿੱਖ ਵੀ ਤੈਅ ਕਰਨਾ ਹੈ ਔਰ ਭਗਵੰਤ ਮਾਨ ਲਗਾਤਾਰ ਇੱਕ ਤੋਂ ਬਾਅਦ ਇੱਕ ਮਾਸਟਰ ਸਟ੍ਰੋਕ ਖੇਡ ਰਹੇ ਨੇ। ਸੋ ਤੇਰਾਂ ਜ਼ੀਰੋ ਦੀ ਤਿਆਰੀ ਔਰ ਦਸ ਤੋਂ ਅਰਵਿੰਦ kejariwal ਦੇ ਸਮਾਗਮ ਔਰ ਭਗਵੰਤ ਮਾਨ ਵੱਲੋਂ ਵੱਡੇ ਐਲਾਨ। ਰਜਿਸਟਰੀਆਂ ਦੇ ਮਾਮਲੇ ਦੇ ਵਿੱਚ ਭਗਵੰਤ ਮਾਨ ਨੇ ਐਨ ਓ ਸੀ ਦੀ ਸ਼ਰਤ ਹਟਾਉਣ ਦਾ ਐਲਾਨ ਕੀਤਾ। ਸੋ ਕਿਤੇ ਨਾ ਕਿਤੇ ਭਗਵੰਤ ਮਾਨ punjab ਦੇ ਵੋਟਰਾਂ ਨੂੰ ਪੂਰੀ ਤਰ੍ਹਾਂ ਨਾਲ ਖੁਸ਼ ਕਰਨ ਦੇ ਯਤਨ ਕਰ ਰਹੇ ਨੇ ਔਰ ਕਿਸਾਨਾਂ ਦੀ meeting ਦਾ ਪ੍ਰਬੰਧ ਕਰਾ ਕੇ, ਕੇਂਦਰੀ ਮੰਤਰੀਆਂ ਨਾਲ ਤਾਲਮੇਲ ਕਰਕੇ, ਵਿੱਚ ਆਪਣੀ ਵੱਡੀ ਭੂਮਿਕਾ ਨਿਭਾ ਕੇ ਕਿਸਾਨ ਸੰਗਠਨਾਂ ਨੇ ਵੀ ਕਿਸਾਨ ਸੰਗਠਨਾਂ ਦਾ ਵੀ ਭਗਵੰਤ ਮਾਨ ਨੇ ਕਿਤੇ ਨਾ ਕਿਤੇ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ। ਪਰ ਹੁਣ ਇਹ ਵਕਤ ਦੱਸੂਗਾ ਆਉਂਦੇ ਦਿਨਾਂ ਦੇ ਵਿੱਚ ਕਿ ਹੁਣ ਕਿਸਾਨ ਅੰਦੋਲਨ ਦੇ ਮਾਮਲੇ ਤੇ ਕੀ ਨਤੀਜੇ ਨਿਕਲਦੇ ਨੇ ਔਰ ਮੱਲਿਕਾਰਜੁਨ ਖੜਗੇ ਦੀ ਰੈਲੀ ਕੀ congress ਨੂੰ ਤਕੜਾ ਕਰਦੀ ਹੈ ਜਾਂ ਕਮਜ਼ੋਰ ਕਰਦੀ ਹੈ। ਅਗਰ ਇਹ ਰੈਲੀ ਸੰਗਠਿਤ ਹੋਈ, ਬਹੁਤ ਵੱਡੀ ਤੇ ਕਾਮਯਾਬ ਹੋਈ, ਰਾਜਾ ਵੜਿੰਗ ਦੇ ਨਾਲ ਤਾਕਤਵਰ ਹੋ ਸਕਦੇ ਨੇ। ਅਗਰ ਰੈਲੀ 'ਚ ਗੁੱਟਬਾਜ਼ੀ ਰਹੀ, ਰੈਲੀ 'ਚ ਸ਼ਮੂਲੀਅਤ ਘੱਟ ਰਹੀ, ਸਾਫ਼ ਤੌਰ ਤੇ congress ਦੀ ਅਗਰ ਫੁੱਟ ਨਜ਼ਰ ਆਈ ਤੇ ਉਹਦੇ ਨਾਲ ਰਾਜਾ ਵੜਿੰਗ ਨਾਰਾਜ਼ ਹੋ ਸਕਦੇ ਨੇ। ਸੋ punjab 'ਚ congress ਦੇ ਭਵਿੱਖ ਲਈ ਗਿਆਰਾਂ ਜਨਵਰੀ ਫਰਵਰੀ ਦੀ ਜਿਹੜੀ ਵਰਕਰ ਕਨਵੈਨਸ਼ਨ ਹੈ, ਉਹਨੂੰ ਬਹੁਤ ਵੱਡੀ ਅਹਿਮੀਅਤ ਦੇ ਤੌਰ ਤੇ ਦੇਖਿਆ ਜਾ ਰਿਹਾ।
ਸੋ ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।